ਆਨਲਾਈਨ ਗੋਲਾਂਦੀ ਆ ਮਤਲਬ ਉਹ ਕਹਿੰਦੇ ਜੀ ਬੈਂਕ ਤੋਂ ਬੋਲਦੇ ਆ ਤੁਸੀਂ ਇੱਕ ਨਵਾਂ ਕਾਰਡ ਅਪਲਾਈ ਕੀਤਾ ਤੇ ਉਹਦੇ ਵਿੱਚ ਇੱਕ ਟ੍ਰਾਂਜੈਕਸ਼ਨ ਹੋਈ ਆ ਮੈਂ ਕਹਾ ਹਾਂ ਜੀ ਹੋਈ ਆ ਕਹਿੰਦੇ ਜੀ ਦੂਜੀ ਟ੍ਰਾਂਜੈਕਸ਼ਨ ਕਰੋਗੇ ਤੇ ਤੁਹਾਨੂੰ ਮਤਲਬ ਵੀ ਉਹਦਾ ਇੰਸ਼ੋਰੈਂਸ ਦੇ ਪੈਸੇ ਤੁਹਾਨੂੰ ਕਹੇ ਕਰਨੇ ਪੈਣੇ ਸਾਲ ਦੀ ਇੰਸ਼ੋਰੈਂਸ ਹੁੰਦੀ ਕਾਰਡ ਦੀ ਤੇ ਸਾਨੂੰ ਦੱਸੋ ਹੀ ਆਪਣੇ ਐਂਡ ਤੋਂ ਹੀ ਕੈਨਸਲ ਕਰ ਦਾਂਗੇ ਕੋਈ ਕਾਰਡ ਨੰਬਰ ਕੋਈ ਸੀਵੀਓਟੀਪੀ ਨਹੀਂ ਚਾਹੀਦਾ ਉਹ 5 ਮਿੰਟ ਦੀ ਮੇਰੀ ਕਾਲ ਚੱਲੀ ਆ ਵਿੱਚ ਉਹਨਾਂ ਨੇ ਮੇਰੀ ਕਾਲ ਵੀ ਹੋਲਡ ਰੱਖੀ ਆ ਆ ਦੇਖੋ ਜੀ ਆ ਨੰਬਰ ਇਹ ਇਹ ਜਿਹੜਾ ਨੰਬਰ ਤੋਂ ਵਾਲਾ ਹਾਂਜੀ ਹਾਂਜੀ ਕਾਲ ਤੋਂ ਨੰਬਰ ਹਾਂਜੀ ਇਸ ਤੋਂ ਕਾਲ ਆਈ ਹੈ ਨੰਬਰ ਹੈਗਾ ਤੁਹਾਡਾ ਜੀ ਕੋਡ ਆਈ ਜੀ 07087928 ਇਹ ਤੁਹਾਨੂੰ ਤੋਂ ਆ ਰਹੀ ਸੀ ਹਾਂਜੀ ਹਾਂਜੀ ਅਗਰ ਇਸ ਤੋਂ ਕਾਲ ਦੇ ਫਿਰ ਤੁਹਾਨੂੰ ਕੀ ਬਾਜੀ ਚੀਜ਼ਾਂ ਬਾਜੀ ਇਹੋ ਇਹਨਾਂ ਨੇ ਗੱਲ ਕੀਤੀ ਵੀ ਤੁਹਾਡੀ ਇੰਸ਼ੋਰੈਂਸ ਜਿਹੜੀ ਕਾਟਦੀ ਹੋਈ ਆ ਜੇ ਤੁਸੀਂ ਕੈਨਸਲ ਕਰਵਾਉਣੀ ਤੇ ਆਪੇ ਮੇਰਾ ਨਾਮ ਗੌਰਵ ਆ ਮੈਂ ਮੋਬਾਈਲ ਦੇ ਪੇਰ ਦਾ ਕੰਮ ਕਰਦਾ ਹਾਰੀਵਾਲ ਚ ਤੇ ਮੈਨੂੰ ਇੱਕ ਕਾਲ ਆਂਦੀ ਆ ਆਨਲਾਈਨ ਹੀ ਕਹਵਾਲਾਂਦੀ ਆ ਮਤਲਬ ਉਹ ਕਹਿੰਦੇ ਜੀ ਬੈਂਕ ਚ ਬੋਲਦੇ ਪਿਆ ਤੁਸੀਂ ਇੱਕ ਨਵਾਂ ਕਾਰਡ ਅਪਲਾਈ ਕੀਤਾ ਤੇ ਉਹਦੇ ਵਿੱਚ ਇੱਕ ਟ੍ਰਾਂਜੈਕਸ਼ਨ ਹੋਈ ਆ ਮੈਂ ਕਿਹਾ ਹਾਂਜੀ ਹੋਈ ਆ ਕਹਿੰਦੇ ਜੀ ਦੂਜੀ ਟ੍ਰਾਂਜੈਕਸ਼ਨ ਕਰੋਗੇ ਤੇ ਤੁਹਾਨੂੰ ਮਤਲਬ ਕਿ ਉਹਦਾ ਇੰਸ਼ੋਰੈਂਸ ਦੇ ਪੈਸੇ ਤੁਹਾਨੂੰ ਕਹੇ ਕਰਨੇ ਪੈਣੇ ਸਾਲ ਦੀ ਇੰਸ਼ੋਰੈਂਸ ਹੁੰਦੀ ਕਾਰਡ ਦੀ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਹਿ ਵੀ ਇੰਸ਼ੋਰੈਂਸ ਵੀ ਕੈਨਸਲ ਕਰਨੀ ਆ ਤੇ ਸਾਨੂੰ ਦੱਸੋ ਹੀ ਆਪਣੇ ਐਂਡ ਤੋਂ ਹੀ ਕੈਨਸਲ ਕਰ ਦਾਂਗੇ ਕੋਈ ਕਾਰਡ ਨੰਬਰ ਕੋਈ ਸੀਵੀਓਟੀਪੀ ਨਹੀਂ ਚਾਹੀਦਾ ਮੈਂ ਕਿਹਾ ਕਰ ਦਿਓ ਜੇ ਕੈਨਸਲ ਕਰਨੀ ਤੇ ਆਪਣੇ ਐਂਡ ਤੇ ਤੁਸੀਂ ਕਰ ਦਿਓ ਮੈਂ ਕੋਈ ਵੀ ਤੁਹਾਨੂੰ ਓਟੀਪੀ ਜਾਂ ਕੁ ਪੰਜ ਮਿੰਟ ਦੀ ਮੇਰੀ ਕਾਲ ਚੱਲ ਰਹੀ ਹੈ ਵਿੱਚ ਉਹਨਾਂ ਨੇ ਮੇਰੀ ਕਾਲ ਵੀ ਹੋਲਡ ਰੱਖੀ ਆ ਉਸ ਤੋਂ ਬਾਅਦ ਜਦੋਂ ਕਾਲ ਕੱਟਦੇ ਆ ਮੈਨੂੰ ਇੱਕ ਰੈਫਰ ਮੈਸੇਜ ਆਂਦਾ ਉਸ ਤੋਂ ਬਾਅਦ ਮੈਨੂੰ OTP ਆਂਦੇ ਉਸ ਤੋਂ ਬਾਅਦ ਮੇਰੀ ਪੇਮੈਂਟ ਜਿਹੜੀ ਆ 138986 ਰੁਪਏ ਕੱਟੇ ਜਾਂਦੇ ਨੇ ਮੈਂ ਕੋਈ ਵੀ OTP ਸ਼ੇਅਰ ਨਹੀਂ ਕੀਤਾ ਕਿਉਂਕਿ ਉਹ ਕਾਲ ਕੱਟ ਹੋਣ ਤੋਂ ਬਾਅਦ ਹੋਤੀ ਵੀ ਆਏ ਪਹਿਲਾਂ ਨਹੀਂ ਆਈ ਕਾਲ ਦੇ ਵਿੱਚ ਉਹਨਾਂ ਨੇ ਮੇਰੇ ਤੁਹਾਡੇ ਜਿਹੜੇ ਆ ਪੈਸੇ ਕੱਟ ਹਾਂਜੀ ਕਾਲ ਦੇ ਵਿੱਚ ਉਹਨਾਂ ਨੇ ਮੇਰੇ ਪੈਸੇ ਕੱਟ ਲਿਆ ਉਹਦੇ ਨਾਲ ਨਾਲ ਹੀ ਮੈਂ ਬੈਂਕ ਨੂੰ ਕਾਲ ਵੀ ਕੀਤੀ ਆ ਆਨਲਾਈਨ ਨੰਬਰ ਤੇ ਉਸ ਤੋਂ ਬਾਅਦ ਉਹਨੇ ਬਲੌਕ ਕਰਤਾ ਔਰ ਜੋ ਵੀ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਸੀ ਕਰ ਲਈ ਹਾਂਜੀ ਨੰਬਰ ਹੈਗਾ ਮੇਰੇ ਕੋ ਕਿਰੇ ਨੰਬਰ ਤੋਂ ਫੋਨ ਆਇਆ ਨੰਬਰ ਹੈਗਾ ਹਾਂਜੀ ਨੰਬਰ ਹੈਗਾ ਮੇਰੇ ਕੋ ਕਿਰੇ ਨੰਬਰ ਤੋਂ ਫੋਨ ਆਇਆ ਆ ਦੇਖੋ ਜੀ ਆ ਨੰਬਰ ਦਾ ਐ ਜਿਹੜਾ ਨੰਬਰ ਉੱਪਰ ਵਾਲਾ ਹਾਂਜੀ ਹਾਂਜੀ ਇਹ ਆ ਨੰਬਰ ਹੈ ਹਾਂਜੀ ਇਹ ਤੋਂ ਕੋਲ ਆਈ ਨੰਬਰ ਹੈਗਾ ਤੁਹਾਡਾ ਜੀ ਤੋਂ ਕੋਲ ਆਈ ਜੀ 07087928 ਏ ਟੂ ਸੈਂਟੂ ਕੋਲ ਹੈ ਸੀ ਹਾਂਜੀ ਹਾਂਜੀ ਅਗਰ ਇਸ ਤੋਂ ਕੋਈ ਦੇ ਫਿਰ ਤੁਹਾਨੂੰ ਚੀਜ਼ ਬਾ ਦਿੱਤੀ ਜਾਵਾਗੀ ਇਹੋ ਇਹਨਾਂ ਨੇ ਗੱਲ ਕੀਤੀ ਵੀ ਤੁਹਾਡੀ ਇੰਸ਼ੋਰੈਂਸ ਜਿਹੜੀ ਕਾਰਡ ਦੀ ਹੋਈ ਆ ਜੇ ਤੁਸੀਂ ਕੈਨਸਲ ਕਰਵਾਣੀ ਤੇ ਆਪੇ ਇਧਰੋਂ ਹੀ ਕਰ ਦਿੰਨੇ ਆ ਆਪਣੇ ਐਂਡ ਤੋਂ ਤਾਂ ਦੇਖੀ ਇਹ ਕਹੋਂ ਚੋਂ ਕੱਟੇ ਗਏ ਜਾਂ ਇਹ ਪੈਸੇ ਕੱਟੇ ਗਏ ਦੀ ਕ੍ਰੈਡਿਟ ਕਾਰਡ ਤੋਂ ਕ੍ਰੈਡਿਟ ਕਾਰਡ ਤੋਂ ਕਿਸ ਤਰ੍ਹਾਂ ਹੋ ਕੇ ਕ੍ਰੈਡਿਟ ਕਾਰਡ ਤੋਂ ਆਨਲਾਈਨ ਉਹਨਾਂ ਨੇ ਕੋਈ ਕਿਸੇ ਨੂੰ ਚੀਜ਼ ਦੀ ਪੇ ਕਰ ਲਿਆ ਉਹ ਪਤਾ ਨਹੀਂ ਮੈਨੂੰ ਕਿੱਥੇ ਕੀਤਾ ਕਿੱਥੇ ਨਹੀਂ ਕੀਤਾ ਜਿੱਥੇ ਟ੍ਰਾਂਜ਼ੈਕਸ਼ਨ ਹੋਈ ਉਹਦਾ ਮੇਰੇ ਕੋਲ ਨੰਬਰ ਵੀ ਹੈਗਾ ਕਿ ਇਸ ਜਗ੍ਹਾ ਤੇ ਟ੍ਰਾਂਜ਼ੈਕਸ਼ਨ ਹੋਈ ਆ ਔਰ ਆਪਾਂ 1930 ਤੇ ਕਾਲ ਵੀ ਉਸੇ ਟਾਈਮ ਕਰਤੀ ਸੀਗੀ ਪਰ ਅਜੇ ਤੱਕ ਹਾਂਜੀ ਆਨਲਾਈਨ ਲਖਵਾਤੀ ਸੀ ਕਿਹਨਾਂ ਨੂੰ ਲਖਾਈ ਕੰਪਨੀ ਸਾਈਬਰ ਸੈੱਲ 'ਚ ਲਖਾਈ ਹੈ ਅਜੇ ਤੱਕ ਕੋਈ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਅਜੇ ਤੱਕ ਪੈਂਡਿੰਗ ਹੀ ਸ਼ੋ ਕਰਦਾ ਦਾ ਸਾਰਾ ਕੁਝ ਕੀ ਮੰਗ ਕੀ ਕਰਦੇ ਮੰਗੇ ਅਹੀਂ ਇੱਕ ਵੀ ਜਲਦੀ ਤੋਂ ਜਲਦੀ ਹੈ ਜਿਹੜੇ ਬੰਦੇ ਸਕੈਮ ਕਰਦੇ ਪਏ ਆ ਜਲਦੀ ਜਲਦੀ ਇਹਨਾਂ ਨੂੰ ਰੋਕਿਆ ਜਾਵੇ ਕਿਉਂਕਿ 24 ਘੰਟੇ ਦੇ ਅੰਦਰ ਅੰਦਰ ਜੇ ਆਪਾਂ ਚਾਹੀਏ ਤਾਂ ਪੇਮੈਂਟ ਨੂੰ ਰੋਕ ਸਕਦੇ ਆ ਤਾਂ ਸਾਈਬਰ ਸੈੱਲ ਨੂੰ ਚਾਹੀਦਾ ਜਲਦੀ ਤੋਂ ਜਲਦੀ ਇੱਥੇ ਕਾਰਵਾਈ ਕਰਕੇ ਐਡੀ ਚੀਜ਼ ਨੂੰ ਰੋਕਿਆ ਜਾ ਸਕੇ ਬਾਕੀ ਜਿਹੜੇ ਲੋਕਾਂ ਨੂੰ ਜਿਸ ਤਰ੍ਹਾਂ ਫੋਨ ਆਉਂਦੇ ਆਨਲਾਈਨ ਕੱਢੀਆਂ ਹੁੰਦੇ ਹਨ ਉਹਨਾਂ ਨੂੰ ਵੀ ਅਪੀਲ ਕਰਦਾ ਮੈਂ ਤੇ ਅਹੀ ਅਪੀਲ ਕਰਾਂਗਾ ਵੀ ਜੇ ਕਿਸੇ ਦਾ ਵੀ ਫੋਨ ਆਂਦਾ ਤੇ ਉਹ ਫੋਨ ਨੂੰ ਪਿਕ ਕਰੋ ਨਾ ਜੇ ਪਿਕ ਕੀਤਾ ਤੇ ਕੱਟ ਉਹਨੂੰ ਕੱਟ ਦੋ ਤੇ ਆਪਣੀ ਬੈਂਕ ਨੂੰ ਕਾਲ ਕਰੋ ਇੱਕ ਵਾਰੀ ਜ਼ਰੂਰ